ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀਂ ਇੱਕ ਥਾਰ ਵਾਲੀ ਬੀਬੀ ਬਹੁਤ ਫੇਮਸ ਹੋਈ ਆ। ਉਹ ਥਾਰ ਵਾਲੀ ਬੀਬੀ ਕੌਣ ਆ? ਤੁਸੀਂ ਉਹ ਨਾ ਸਮਝਿਓ ਕਿ ਜ਼ਿਆਦਾਤਰ ਸਿੰਗਰਾਂ ਦੇ ਨਾਂ ਤੋਂ ਲੋਕ ਮਸ਼ਹੂਰ ਹੁੰਦੇ ਨੇ, ਉਹ ਥਾਰ ਹੋ ਗਈ ਜਾਂ ਕੋਈ ਹੋ ਗਿਆ ਇੱਦਾਂ ਦਾ। ਪਰ ਇਹ ਥਾਰ ਵਾਲੀ ਜਿਹੜੀ ਬੀਬੀ ਆ, ਅਮਨਦੀਪ ਕੌਰ, ਪੰਜਾਬ ਪੁਲਿਸ ਦੀ ਕਾਂਸਟੇਬਲ ਸੀ, ਜਿਹਦੇ ਉੱਪਰ ਨਸ਼ੇ ਦਾ ਜਿਹੜਾ ਪਰਚਾ ਦਰਜ ਹੋਇਆ ਸੀ। ਆਪਾਂ ਅਕਸਰ ਦੇਖੀਦਾ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਨਸ਼ੇ ਦੀ ਜਿਹੜੀ ਲਹਿਰ ਆ ਚੱਲੀ ਹੋਈ ਆ ਔਰ ਪ੍ਰਸ਼ਾਸਨ ਵੱਲੋਂ ਵੀ ਪੂਰੀ ਕਾਰਵਾਈ ਕੀਤੀ ਜਾ ਰਹੀ ਆ ਕਿ ਜਿਹੜੇ ਲੋਕ ਨਸ਼ਾ ਵੇਚਦੇ ਨੇ, ਉਹਨਾਂ ਨੂੰ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਆ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਉਹਨਾਂ ਦੇ ਘਰਾਂ ਦੇ ਉੱਪਰ ਵੀ ਕਾਰਵਾਈ ਕੀਤੀ ਗਈ ਆ ਤੇ ਬਹੁਤ ਚੰਗਾ ਉਪਰਾਲਾ ਹੈ ਔਰ ਬੜੀ ਤੇਜ਼ੀ ਦੇ ਨਾਲ ਇਹ ਕੰਮ ਹੋ ਰਿਹਾ ਹੈ। ਪਰ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਛੋਟੀਆਂ-ਛੋਟੀਆਂ ਜਿਹੜੀਆਂ ਅਣਦੇਖੀਆਂ ਗੱਲਾਂ ਵੀ ਹੋ ਜਾਂਦੀਆਂ। ਗੱਲ ਕਰੀਏ ਪੰਜਾਬ ਪੁਲਿਸ ਦੀ, ਪੰਜਾਬ ਪੁਲਿਸ ਦੇ ਵਿੱਚ ਵੀ ਜਿਹੜੀ ਆ ਲੋਕਾਂ ਨੂੰ ਪੰਜਾਬ ਪੁਲਿਸ ਤੋਂ ਬੜੀ ਉਮੀਦ ਹੁੰਦੀ ਹੈ ਕਿ ਪੁਲਿਸ ਜਿਹੜੀ ਸਾਡੀ ਰਖਵਾਲੀ ਕਰੇਗੀ, ਸਾਡੇ ਬਾਰੇ ਸੋਚੇਗੀ, ਸਾਨੂੰ ਗਲਤ ਲੋਕਾਂ ਤੋਂ ਬਚਾਏਗੀ। ਤੇ ਇੱਥੇ ਪੰਜਾਬ ਪੁਲਿਸ ਦੇ ਵਿੱਚ ਹੀ ਤੁਸੀਂ ਦੇਖ ਰਹੇ ਹੋ ਕਿ ਕੁਝ ਜਿਹੜੇ ਮੁਲਾਜ਼ਮ ਆ ਨਸ਼ੇ ਦੇ ਕੇਸ ਦੇ ਵਿੱਚ ਫੜੇ ਜਾ ਰਹੇ ਨੇ, ਵਰਦੀ ਪਾ ਕੇ ਵਰਦੀ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਤੇ ਇਹਦਾ ਕਾਰਨ ਕੀ ਹੈ? ਕਿਉਂਕਿ ਵਰਦੀ ਪਾਈ ਹੋਵੇ ਤਾਂ ਸ਼ਾਇਦ ਕੋਈ ਸ਼ੱਕ ਨਹੀਂ ਕਰਦਾ, ਕਹਿੰਦੇ ਕਿ ਇਹ ਵਰਦੀ ਪਾ ਕੇ ਬੰਦਾ ਸਾਡੀ ਰਖਵਾਲੀ ਕਰੇਗਾ, ਪਰ ਰਖਵਾਲੀ ਕੀ ਕਰਨੀ ਹੈ, ਉਹ ਨੌਜਵਾਨ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਰਹੀ ਹੈ, ਨਸ਼ਾ ਵੇਚ ਰਹੇ ਨੇ ਵਰਦੀ ਪਾ ਕੇ। ਤੇ ਅਮਨਦੀਪ ਕੌਰ ਦੇ ਉੱਪਰ ਜਿਹੜਾ ਪਰਚਾ ਦਰਜ ਹੋਇਆ ਸੀ, ਮੈਂ ਜਿਵੇਂ ਗੱਲ ਕੀਤੀ ਕਿ 2 ਗ੍ਰਾਮ, 5 ਗ੍ਰਾਮ ਵਿੱਚ ਵੀ ਜਿਹੜੇ ਕੁਝ ਨੌਜਵਾਨ ਜਾਂਦੇ ਆ, ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਉਹਨਾਂ ਦੀ ਜ਼ਮਾਨਤਾਂ ਨਹੀਂ ਹੁੰਦੀਆਂ, ਕਈ ਤੇ ਕਾਫੀ ਸਮਾਂ ਲੱਗ ਜਾਂਦਾ। ਪਰ ਅਮਨਦੀਪ ਕੌਰ ਕੁਝ ਦਿਨਾਂ ਦੇ ਵਿੱਚ ਹੀ ਜਿਹੜੀ ਆ ਉਹਨਾਂ ਦੀ ਜ਼ਮਾਨਤ ਹੋਈ ਤੇ ਦਿਨਾਂ ਦੇ ਵਿੱਚ ਹੀ ਕਾਫੀ ਕੁਝ ਫੜਿਆ ਗਿਆ। ਪਰ ਉਹਨਾਂ ਨੇ ਉਸ ਤੋਂ ਬਾਅਦ ਆਪਣੀ ਸਫਾਈ ਦਿੱਤੀ। ਸਫਾਈ ਦੇ ਵਿੱਚ ਉਹਨਾਂ ਨੇ ਆਪਣਾ ਪੂਰਾ ਕਲੀਅਰ ਕੀਤਾ ਕਿ ਮੇਰੇ ਕੋਲ ਜੋ ਕੁਝ ਵੀ ਸੀਗਾ, ਮੈਨੂੰ ਗਿਫਟ ਮਿਲੇ ਨੇ, ਉਹ ਵੀ ਗਿਫਟ ਮਿਲਿਆ, ਗੱਡੀ ਗਿਫਟ ਮਿਲੀ, ਘੜੀ ਗਿਫਟ ਮਿਲੀ, ਸਫਾਈ ਦਿੱਤੀ। ਪਰ ਕਿਤੇ ਨਾ ਕਿਤੇ ਸ਼ੱਕ ਦੀ ਜਿਹੜੀ ਸੂਈ ਸੀ ਸਰਕਾਰਾਂ ਵੱਲੋਂ ਉਹਦੇ ਉੱਪਰ ਪੂਰੀ ਤਰ੍ਹਾਂ ਟਿਕੀ ਹੋਈ ਸੀ। ਜ਼ਮਾਨਤ ਹੋਣ ਤੋਂ ਬਾਅਦ ਵਿਜੀਲੈਂਸ ਨੇ ਫਿਰ ਦੁਬਾਰਾ ਰੇਡ ਮਾਰੀ ਤੇ ਅਮਨਦੀਪ ਨੂੰ ਦੁਬਾਰਾ ਅਰੈਸਟ ਕੀਤਾ ਗਿਆ। ਤੇ ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਇਸੇ ਤਰ੍ਹਾਂ ਸਰਕਾਰ ਜਿਹੜੀ ਹੈ ਕਾਰਵਾਈ ਗਲਤ ਲੋਕਾਂ ਦੇ ਉੱਪਰ ਕਰਦੀ ਰਹੇ ਤੇ ਜਿਹੜਾ ਜਨਤਾ ਦਾ ਵਿਸ਼ਵਾਸ ਆ ਸਰਕਾਰ ਦੇ ਉੱਪਰ, ਪੰਜਾਬ ਸਰਕਾਰ ਉੱਪਰ ਬਣਿਆ ਰਹੇਗਾ। ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਤੇ ਇੱਦਾਂ ਦੇ ਲੋਕਾਂ ਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ ਤੇ ਇਹੋ ਜਿਹੀਆਂ ਕੋਈ ਨਵੀਂ ਤੋਂ ਨਵੀਂ ਜਿਹੜੀ ਆ ਕੰਟੈਂਟ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਲਈ ਸ਼ੌਕੀ ਬਣ ਦਿਓ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।